ਇਹਨਾਂ ਦਾ ਧੰਨਵਾਦ ਆ ਜਿਨ੍ਹਾਂ ਨੇ ਨੌਜਵਾਨਾਂ ਨੂੰ ਇਸ ਕਾਬਲ ਸਮਝਿਆ ਕਿ ਕੋਈ ਨਾ ਕੋਈ ਇਹੋ ਜਿਹੀ ਜਥੇਬੰਦੀ ਜਿਹੜੀ ਆ ਉਹ ਬਣਾਈ ਜਾਵੇ ਜਿਸ ਦੇ ਵਿੱਚ ਖਾਸ ਕਰਕੇ ਨੌਜਵਾਨ ਹੋਣ, ਕਿਉਂਕਿ ਨੌਜਵਾਨਾਂ ਦੇ ਨਾਲ ਬਹੁਤ ਜ਼ਿਆਦਾ ਵਿਤਕਰਾ ਹੁੰਦਾ। ਗਰਾਊਂਡ ਲੈਵਲ ਦੇ ਉੱਤੇ ਨੌਜਵਾਨਾਂ ਤੋਂ ਕੰਮ ਵੀ ਕਰਵਾ ਲਿਆ ਜਾਂਦਾ, ਬੈਰੀਕੇਡ ਵੀ ਬਣਾ ਲਏ ਜਾਂਦੇ, ਸਭ ਕੁਝ ਕਰਾ ਲਿਆ ਜਾਂਦਾ, ਸ਼ਹੀਦੀਆਂ ਵੀ ਹੋ ਜਾਂਦੀਆਂ ਨੌਜਵਾਨਾਂ ਦੀਆਂ, ਪਰ ਨੌਜਵਾਨਾਂ ਨੂੰ ਕੋਈ ਵੀ ਵੱਡੇ ਅਹੁਦੇ ਤੇ ਜਿਹੜਾ ਇਹ ਨਹੀਂ ਲੈ ਕੇ ਆਉਂਦੇ। ਨੌਜਵਾਨਾਂ ਨੂੰ ਤੁਸੀਂ ਮੂਹਰੇ ਕਿਉਂ ਨਹੀਂ ਲੈ ਕੇ ਆਉਣਾ ਚਾਹੁੰਦੇ? ਕਿ ਤੁਸੀਂ ਇਹ ਸਮਝਦੇ ਹੋ ਕਿ ਸਾਰੇ ਹੁੱਲੜਬਾਜ਼ ਆ, ਸਾਰੇ ਗੱਦਾਰ ਆ? ਤੁਸੀਂ ਇਹ ਗੱਲ ਕਹਿ ਦਿੰਦੇ ਹੋ ਬਾਅਦ 'ਚ। ਜੇ ਤੁਸੀਂ ਹੁੱਲੜਬਾਜ਼ ਕਹਿੰਦੇ ਹੋ, ਇਹਦਾ ਮਤਲਬ ਸਾਰੇ ਹੀ ਹੁੱਲੜਬਾਜ਼ ਹੋ ਗਏ ਯਾਰ। ਕੋਈ ਬੁਲਾਰਾ ਹੁੰਦਾ ਕਿਸੇ ਵੀ ਜਥੇਬੰਦੀ ਦਾ ਹੁੰਦਾ, ਉਹ ਆਪਦੇ ਆਪ ਨੂੰ ਹੀ ਕਰੀ ਜਾਂਦਾ ਮੂਹਰੇ ਕਿ ਮੈਂ ਹੀ ਮੈਂ ਹੀ ਮੈਂ ਹੀ ਮੈਂ ਹੀ। ਕੀ ਯਾਰ, ਕੋਈ ਨੌਜਵਾਨ ਨੂੰ ਮੂਹਰੇ ਰੱਖ ਦਿਓ, ਨੌਜਵਾਨ ਬੋਲਣਾ ਚਾਹੁੰਦੇ ਆ। ਨੌਜਵਾਨ ਵੀ ਤੁਸੀਂ ਤੁਹਾਨੂੰ ਯਾਦ ਹੋਊਗਾ ਕਿ ਬਹਿਬਲ ਮੋਰਚਾ ਚੱਲ ਰਿਹਾ ਸੀ, ਉਹ ਕਿਹਨੇ ਚਲਾਇਆ? ਕੋਈ ਵੀ ਮੇਰੇ ਹਿਸਾਬ ਨਾਲ ਇਹੋ ਜਿਹਾ ਕੋਈ ਆਗੂ ਨਹੀਂ ਹੋਊਗਾ ਜਿਹਦੀ ਰਾਜਨੀਤਿਕ ਪਾਰਟੀਆਂ ਦੇ ਨਾਲ ਸਾਂਝ ਨਾ ਹੋਵੇ।
ਹੁਣ ਗੜੇਮਾਰੀ ਨਾਲ ਕਿੰਨੇ ਨੁਕਸਾਨ ਹੋਏ ਆ ਕਿਸਾਨਾਂ ਦੇ, ਸਿਰਫ ਲੀਡਰ ਬਿਆਨ ਦੇ ਦਿੰਦੇ ਆ ਕਿ ਜਿੰਨੇ ਵੀ ਨੁਕਸਾਨ ਹੋਏ ਆ ਉਹਨਾਂ ਦੀ ਗਰਦੌਰੀਆਂ ਕੀਤੀਆਂ ਜਾਣਗੀਆਂ, ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਊਗਾ। ਕੋਈ ਵੀ ਮੁਆਵਜ਼ਾ ਕਿੰਨਾ ਕੁ ਮਿਲਦਾ?
ਅੱਜ ਤੁਹਾਨੂੰ ਇੱਕ ਵੱਖਰੀ ਖਬਰ ਦੇਣ ਜਾ ਰਹੇ ਹਾਂ ਪੰਜਾਬ ਦੀ। ਤਾਂ ਪਹਿਲੀ ਵਾਰ ਤੁਸੀਂ ਦੇਖੋਗੇ ਕਿ ਪੰਜਾਬ ਦੀ ਜਥੇਬੰਦੀ ਬਣ ਰਹੀ ਹੈ ਨਵੀਂ, ਸਿਰਫ ਤੇ ਸਿਰਫ ਨੌਜਵਾਨਾਂ ਦੀ। ਤੁਹਾਨੂੰ ਦੱਸ ਦਿੰਦੇ ਹਾਂ, ਹਾਲਾਂਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਸਾਡੇ ਬਜ਼ੁਰਗ ਨੇ ਉਹਨਾਂ ਦਾ ਆਸ਼ੀਰਵਾਦ ਜ਼ਰੂਰ ਇਹਨਾਂ ਤੇ ਹੋਵੇਗਾ, ਇਹਨਾਂ ਦੇ ਨਾਲ ਤੁਰਨਗੇ। ਪਰ ਜਿਹੜੀ ਅੱਜ ਦੀ ਗੱਲ ਕਰੀਏ ਤਾਂ ਨੌਜਵਾਨਾਂ ਦੀ ਜਥੇਬੰਦੀ ਤਿਆਰ ਹੋ ਰਹੀ ਆ। ਦੂਜੀ ਗੱਲ, ਜੇ ਆਪਾਂ ਰਾਜਨੀਤਿਕ ਪਾਰਟੀਆਂ ਦੀ ਗੱਲ ਕਰੀਏ ਤਾਂ ਉੱਪਰ ਉੱਠ ਕੇ ਇਸ ਜਿਹੜੀ ਜਥੇਬੰਦੀ ਨੂੰ ਤਿਆਰ ਕੀਤਾ, ਇਸ ਜਥੇਬੰਦੀ ਦੇ ਵਿੱਚ ਕਾਂਗਰਸੀ ਲੋਕ ਵੀ ਨੇ, ਅਕਾਲੀ ਦਲ ਦੇ ਵੀ ਨੇ, ਭਾਰਤੀ ਜਨਤਾ ਪਾਰਟੀ ਦੇ ਵੀ ਨੇ, ਤਾਂ ਸਾਰੀਆਂ ਆਮ ਆਦਮੀ ਪਾਰਟੀ ਦੇ ਤੇ ਹਿੰਦੂ ਤੇ ਮੁਸਲਮ ਭਾਈਚਾਰੇ ਦੇ ਲੋਕ, ਕੋਈ ਵੀ ਇਹੋ ਜਿਹਾ ਇਨਸਾਨ ਨਹੀਂ ਹੋਵੇਗਾ ਜਿਹੜਾ ਇਸ ਜਥੇਬੰਦੀ ਦੇ ਵਿੱਚ ਉਹਨੇ ਹਿੱਸਾ ਨਹੀਂ ਪਾਇਆ ਹੋਵੇਗਾ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ, ਦੇਖ ਸਕਦੇ ਹੋ ਤੁਸੀਂ ਨੌਜਵਾਨ ਪੂਰੀ ਵੱਡੀ ਗਿਣਤੀ ਦੇ ਵਿੱਚ ਇੱਥੇ ਪਹੁੰਚੇ। ਹਾਲਾਂਕਿ ਕਾਫੀ ਸਮਾਂ ਇਹਨਾਂ ਦੀ ਪਹਿਲਾਂ ਮੀਟਿੰਗ ਚੱਲੀ ਹੈ, ਕੁਝ ਇੱਥੋਂ ਚਲੇ ਗਏ ਨੇ, ਤਾਂ ਆਗੂ ਸਾਡੇ ਨਾਲ ਮੌਜੂਦ ਨੇ, ਤਾਂ ਗੱਲਬਾਤ ਕਰਾਂਗੇ, ਕਿਉਂਕਿ ਬਹੁਤ ਵੱਡੀ ਗੱਲ ਹੈ ਕਿ ਨੌਜਵਾਨਾਂ ਨੂੰ ਅੱਗੇ ਲੈ ਕੇ ਆਈ ਹੈ ਇਹ ਜਥੇਬੰਦੀ। ਪਹਿਲੀ ਵਾਰ ਦੇਖਣ ਨੂੰ ਮਿਲਿਆ ਕਿ ਨੌਜਵਾਨਾਂ ਦੇ ਸਿਰ ਦੇ ਉੱਤੇ ਤੁਸੀਂ ਹੱਥ ਰੱਖਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਵੱਡਿਆਂ ਦਾ ਆਸ਼ੀਰਵਾਦ ਆ ਕਿ ਇਹਨਾਂ ਦਾ ਧੰਨਵਾਦ ਆ ਜਿਨ੍ਹਾਂ ਨੇ ਨੌਜਵਾਨਾਂ ਨੂੰ ਇਸ ਕਾਬਲ ਸਮਝਿਆ ਕਿ ਕੋਈ ਨਾ ਕੋਈ ਇਹੋ ਜਿਹੀ ਜਥੇਬੰਦੀ ਜਿਹੜੀ ਆ ਉਹ ਬਣਾਈ ਜਾਵੇ ਜਿਸ ਦੇ ਵਿੱਚ ਖਾਸ ਕਰਕੇ ਨੌਜਵਾਨ ਹੋਣ, ਕਿਉਂਕਿ ਨੌਜਵਾਨਾਂ ਦੇ ਨਾਲ ਬਹੁਤ ਜ਼ਿਆਦਾ ਵਿਤਕਰਾ ਹੁੰਦਾ। ਮੈਂ ਗਰਾਊਂਡ ਲੈਵਲ ਤੇ ਵਰਕ ਕਰ ਰਿਹਾ ਪਿਛਲੇ ਦੋ ਤਿੰਨ ਸਾਲਾਂ ਤੋਂ। ਮੈਂ ਖੁਦ ਦੇਖਿਆ ਜਿਹੜਾ ਗਰਾਊਂਡ ਲੈਵਲ ਦੇ ਉੱਤੇ ਨੌਜਵਾਨਾਂ ਤੋਂ ਕੰਮ ਵੀ ਕਰਵਾ ਲਿਆ ਜਾਂਦਾ, ਬੈਰੀਕੇਡ ਵੀ ਬਣਾ ਲਏ ਜਾਂਦੇ, ਸਭ ਕੁਝ ਕਰਾ ਲਿਆ ਜਾਂਦਾ, ਸ਼ਹੀਦੀਆਂ ਵੀ ਹੋ ਜਾਂਦੀਆਂ ਨੌਜਵਾਨਾਂ ਦੀਆਂ, ਪਰ ਨੌਜਵਾਨਾਂ ਨੂੰ ਕੋਈ ਵੀ ਵੱਡੇ ਅਹੁਦੇ ਤੇ ਜਿਹੜਾ ਇਹ ਨਹੀਂ ਲੈ ਕੇ ਆਉਂਦੇ। ਕਿਤੇ ਵੀ ਨਹੀਂ ਵੇਖਿਆ ਹੋਊਗਾ ਤੁਸੀਂ, ਬਹੁਤ ਘੱਟ ਹੋਊਗਾ। ਆਪ ਜਿਹੜੇ ਆ ਬਜ਼ੁਰਗ, ਮੈਂ ਉਹਨਾਂ ਨੂੰ ਗਲਤ ਨਹੀਂ ਕਹਿੰਦਾਗਾ, ਪਰ ਮਸਲਾ ਇਹ ਆ ਕਿ ਯਾਰ ਨੌਜਵਾਨੀ ਵੀ ਕੋਈ ਚੀਜ਼ ਆ। ਨੌਜਵਾਨਾਂ ਨੂੰ ਤੁਸੀਂ ਮੂਹਰੇ ਕਿਉਂ ਨਹੀਂ ਲੈ ਕੇ ਆਉਣਾ ਚਾਹੁੰਦੇ? ਕਿ ਤੁਸੀਂ ਇਹ ਸਮਝਦੇ ਹੋ ਕਿ ਸਾਰੇ ਹੁੱਲੜਬਾਜ਼ ਆ, ਸਾਰੇ ਗੱਦਾਰ ਆ, ਤੁਸੀਂ ਇਹ ਗੱਲ ਕਹਿ ਦਿੰਦੇ ਹੋ ਬਾਅਦ ਚ। ਜੇ ਤੁਸੀਂ ਹੁੱਲੜਬਾਜ਼ ਕਹਿੰਦੇ ਹੋ, ਇਹਦਾ ਮਤਲਬ ਸਾਰੇ ਹੀ ਹੁੱਲੜਬਾਜ਼ ਹੋ ਗਏ ਯਾਰ। ਕੁਛ ਤਾਂ ਚੰਗੇ ਹੋਣਗੇ। ਜਿਨ ਕਿੰਨੀਆਂ ਜਥੇਬੰਦੀਆਂ, ਐਡੀਆਂ ਵੱਡੀਆਂ ਵੱਡੀਆਂ ਜਥੇਬੰਦੀਆਂ, ਉਹਨਾਂ ਦੇ ਵਿੱਚ ਬਹੁਤ ਸਾਰੇ ਨੌਜਵਾਨਾਂ, ਕੀ ਉਹਨਾਂ ਨੌਜਵਾਨਾਂ ਦੇ ਵਿੱਚੋਂ ਤੁਹਾਨੂੰ ਕੁਛ ਵੀ ਨਹੀਂ ਲੱਭਿਆ? ਕੁਛ ਵੀ ਤੁਸੀਂ ਅੱਗੇ ਨਹੀਂ ਲੈ ਕੇ ਆਉਣਾ ਚਾਹੁੰਦੇ? ਕੋਈ ਬੁਲਾਰਾ ਹੁੰਦਾ ਕਿਸੇ ਵੀ ਜਥੇਬੰਦੀ ਦਾ ਹੁੰਦਾ, ਉਹ ਆਪਦੇ ਆਪ ਨੂੰ ਹੀ ਕਰੀ ਜਾਂਦਾ ਮੂਹਰੇ ਕਿ ਮੈਂ ਹੀ ਮੈਂ ਹੀ ਮੈਂ ਹੀ ਮੈਂ ਹੀ। ਕੀ ਯਾਰ, ਕੋਈ ਨੌਜਵਾਨ ਨੂੰ ਮੂਹਰੇ ਰੱਖ ਦਿਓ, ਨੌਜਵਾਨ ਬੋਲਣਾ ਚਾਹੁੰਦੇ ਆ। ਨੌਜਵਾਨ ਵੀ ਤੁਸੀਂ ਤੁਹਾਨੂੰ ਯਾਦ ਹੋਊਗਾ ਕਿ ਬਹਿਬਲ ਮੋਰਚਾ ਚੱਲ ਰਿਹਾ ਸੀ, ਉਹ ਕਿਹਨੇ ਚਲਾਇਆ? ਨੌਜਵਾਨਾਂ ਨੇ ਚਲਾਇਆ। ਕਿੰਨਾ ਚਿਰ ਚਲਾਇਆ? ਸ਼ਾਂਤਮਈ ਚੱਲਿਆ। ਕਿੰਨਾ ਕੁਛ ਹੋਇਆ, ਰੋਡ ਜਾਮ ਹੋਇਆ, ਸਭ ਕੁਛ ਹੋਇਆ, ਪਰ ਚੱਲਿਆ ਸ਼ਾਂਤਮਈ। ਕੀ ਉਹ ਵੀ ਨੌਜਵਾਨ ਸੀ? ਉਹਨਾਂ ਨੂੰ ਵੀ ਮਾੜਾ ਕਿਹਾ ਗਿਆ, ਪਰ ਉਹ ਨੌਜਵਾਨ ਸੀ। ਕਿਤੇ ਨਾ ਕਿਤੇ ਨੌਜਵਾਨਾਂ ਨੂੰ ਮੂਹਰੇ ਲਿਆਉਣ ਲਈ ਇਹਨਾਂ ਨੂੰ ਜ਼ਰੂਰ ਹਰ ਜਥੇਬੰਦੀ ਨੂੰ ਕੁਛ ਨਾ ਕੁਛ ਕਰਨਾ ਚਾਹੀਦਾ, ਮੈਂ ਚਾਹਣਾ। ਪਰ ਅਸੀਂ ਇਸ ਦੇ ਵਿੱਚ ਪੰਜਾਬ ਤੋਂ ਲੈ ਕੇ ਹਰਿਆਣਾ, ਰਾਜਸਥਾਨ, ਉੱਤਰ ਪ੍ਰਦੇਸ਼, ਛੱਤੀਸਗੜ੍ਹ ਤੱਕ, ਆਉਣ ਵਾਲੇ ਸਮੇਂ 'ਚ ਮੱਧ ਪ੍ਰਦੇਸ਼ ਦੇ ਵਿੱਚ ਵੀ ਜਿਹੜੇ ਆ ਉਹ ਨੌਜਵਾਨ ਹੀ ਜਿਹੜਾ ਇਸ ਦੇ ਇਸ ਜਥੇਬੰਦੀ ਦੇ ਵਿੱਚ।
ਬਜ਼ੁਰਗਾਂ ਦਾ ਸਾਥ ਲਓਗੇ?
ਦੇਖੋ, ਬਜ਼ੁਰਗਾਂ ਦਾ ਆਸ਼ੀਰਵਾਦ ਹੈ, ਉਹ ਅਸੀਂ ਲਿਆ। ਸਰਪ੍ਰਸਤ ਕਮੇਟੀ ਦੇ ਵਿੱਚ ਸਾਰੇ ਸੂਝਵਾਨ ਬਜ਼ੁਰਗ ਜਿਹੜੇ ਆ ਉਹ ਸਿਆਣੇ ਪੜ੍ਹੇ ਲਿਖੇ ਜਿਹੜੇ ਆ ਉਹ ਅਸੀਂ ਮੂਹਰੇ ਕੀਤੇ ਆ। ਤੇ ਖਾਸ ਕਰਕੇ ਜਿਹੜੀ ਤੁਸੀਂ ਗੱਲ ਕੀਤੀ ਸੀ ਕਿ ਰਾਜਨੀਤੀ, ਮੈਂ ਇਹ ਕੀ ਚਾਹਣਾ ਕਿ ਸਪਸ਼ਟ ਤੌਰ ਤੇ ਤਾਂ ਇਹ ਗੱਲ ਆ ਜੀ ਕਿ ਕੋਈ ਵੀ ਮੇਰੇ ਹਿਸਾਬ ਨਾਲ ਇਹੋ ਜਿਹਾ ਕੋਈ ਆਗੂ ਨਹੀਂ ਹੋਊਗਾ ਜਿਹਦੀ ਰਾਜਨੀਤਿਕ ਪਾਰਟੀਆਂ ਦੇ ਨਾਲ ਸਾਂਝ ਨਾ ਹੋਵੇ। ਸਤਿ ਸ੍ਰੀ ਅਕਾਲ ਸਾਰੇ ਹੀ ਬੁਲਾ ਕੇ ਲੰਘਦੇ ਆ, ਤੇ ਫਿਰ ਅਸੀਂ ਕਿਉਂ ਲੜੀਏ? ਅਸੀਂ ਬੇਵਕੂਫ ਹਾਂ। ਅਸੀਂ ਗਰਾਊਂਡ ਲੈਵਲ ਤੇ ਇੰਨੀ ਈਰਖਾ ਪੈਦਾ ਕਰੀ ਬੈਠੇ ਆ, ਨੌਜਵਾਨਾਂ ਦੇ ਵਿੱਚ ਇੰਨੀ ਈਰਖਾ ਪੈਦਾ ਹੋਈ ਆ ਕਿ ਨੌਜਵਾਨ ਅੱਜ ਅੱਜ ਦੇ ਜ਼ਮਾਨੇ ਦੇ ਵਿੱਚ ਇਹ ਕਹਿੰਦੇ ਆ, ਓਏ ਤੂੰ ਅਕਾਲੀ ਆ, ਉਹ ਤੂੰ ਕਾਂਗਰਸੀ ਆ, ਉਹ ਤੂੰ ਬੀਜੇਪੀ ਵਾਲਾ, ਤੂੰ ਆਮ ਆਦਮੀ ਵਾਲਾ, ਮੈਂ ਤੈਨੂੰ ਨਹੀਂ ਬੁਲਾਉਣਾ। ਯਾਰ ਕੋਈ ਗੱਲ ਥੋੜੀ ਆ।
ਤਾਂ ਜਿਵੇਂ ਸ਼ਰਨਜੀਤ ਨੇ ਵਧੀਆ ਗੱਲ ਕਹੀ ਹੈ, ਤੇ ਤੁਹਾਨੂੰ ਇਹ ਵੀ ਨਾਲ ਦੱਸ ਦਿੰਦੇ ਆ ਕਿ ਇਹਨਾਂ ਦੇ ਵਿੱਚ ਸਮਾਜ ਸੇਵੀ ਤੇ ਬਿਜ਼ਨਸਮੈਨ ਵੀ ਇੱਥੇ ਇਹਨਾਂ ਦੇ ਨਾਲ ਜਿਹੜੇ ਅੱਜ ਅਟੈਚ ਹੋਏ ਨੇ। ਤਾਂ ਸਮਾਜ ਸੇਵੀ ਆ, ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਆ, ਕਿਉਂਕਿ ਇਹਨਾਂ ਨੂੰ ਸਰਪ੍ਰਸਤ ਕਿਹਾ ਜਾ ਰਿਹਾ ਬਣਾਇਆ।
ਜੀ, ਪਹਿਲਾਂ ਤਾਂ ਮੈਂ ਧੰਨਵਾਦੀ ਹਾਂ ਇਸ ਜਥੇਬੰਦੀ ਦਾ ਕਿ ਜਿਨ੍ਹਾਂ ਨੇ ਅੱਜ ਮੈਨੂੰ ਅਹੁਦੇਦਾਰੀ ਦੇ ਕੇ ਇਸ ਜਥੇਬੰਦੀ ਦਾ ਹਿੱਸਾ ਬਣਾਇਆ। ਸੋ ਬੜੀ ਖੁਸ਼ੀ ਦੀ ਗੱਲ ਹੈ ਕਿ ਬੜੇ ਵੱਡੇ ਵੱਡੇ ਮੋਰਚੇ ਕਿਸਾਨ ਜਥੇਬੰਦੀਆਂ ਨੇ ਫਤਿਹ ਕੀਤੇ ਆ, ਜਿਨ੍ਹਾਂ ਬਾਰੇ ਸੋਚ ਨਹੀਂ ਸਕਦੇ ਸੀ ਉਹਨਾਂ ਕਾਨੂੰਨਾਂ ਨੂੰ ਮੁੜ ਤੋਂ ਖਾਰਜ ਕਰਵਾਇਆ। ਸੋ ਪੰਜਾਬ ਦੀਆਂ ਜਿੰਨੀਆਂ ਵੀ ਜਥੇਬੰਦੀਆਂ ਨੇ ਉਹ ਸਾਰੀਆਂ ਸਤਿਕਾਰਯੋਗ ਨੇ, ਪਰ ਇਹਨਾਂ ਜਥੇਬੰਦੀਆਂ ਦੇ ਵਿੱਚ ਬੜੇ ਬਜ਼ੁਰਗ ਆਮ ਤੌਰ ਤੇ ਗੁਰੂ ਘਰਾਂ ਦੇ ਵਿੱਚ, ਕਿਸੇ ਧਾਰਮਿਕ ਸਮਾਗਮਾਂ ਦੇ ਵਿੱਚ ਜਾਂ ਜਥੇਬੰਦੀਆਂ ਵਿੱਚ ਤੁਹਾਨੂੰ ਹਮੇਸ਼ਾ ਬਜ਼ੁਰਗ ਹੀ ਮਿਲਣਗੇ, ਨੌਜਵਾਨਾਂ ਦੀ ਸ਼ਮੂਲੀਅਤ ਬੜੀ ਘੱਟ ਹੁੰਦੀ ਆ। ਸੋ ਮੈਂ ਧੰਨਵਾਦੀ ਹਾਂ ਇਸ ਜਥੇਬੰਦੀ ਦਾ, ਸ਼ਰਨਜੀਤ ਵੀਰ ਦਾ, ਕਿ ਇਹਨਾਂ ਨੇ ਪੰਜਾਬ ਦੇ ਨੌਜਵਾਨਾਂ ਲਈ ਵੀ ਇੱਕ ਜਥੇਬੰਦੀ ਦਾ ਵਿਕਲਪ ਪੇਸ਼ ਕੀਤਾ, ਜਿਸ ਜਥੇਬੰਦੀ ਦੇ ਵਿੱਚ ਇਸ ਪੰਜਾਬ ਦੇ ਆਮ ਘਰਾਂ ਦੇ ਜੰਪਲ ਨੌਜਵਾਨ ਆਪਦੀ ਕਿਸਾਨੀ ਨੂੰ ਬਚਾਉਣ ਲਈ, ਜਿਹੜੀ ਲੁੱਟ ਖਸੁੱਟ ਹੁੰਦੀ ਹੈ ਸਰਕਾਰਾਂ ਵੱਲੋਂ ਉਹਨੂੰ ਬਚਾਉਣ ਲਈ, ਜਿਹੜੇ ਆੜ੍ਹਤੀਆਂ ਵੱਲੋਂ ਬੜੀ ਲੁੱਟ ਖਸੁੱਟ ਹੁੰਦੀ ਹੈ, ਦਵਾਈਆਂ ਮਾੜੀਆਂ ਦਿੱਤੀਆਂ ਜਾਂਦੀਆਂ, ਉਹਨੂੰ ਬਚਾਉਣ ਲਈ ਇਸ ਜਥੇਬੰਦੀ ਦੇ ਵਿੱਚ ਪੰਜਾਬ ਦੇ ਨੌਜਵਾਨ ਜਿਹੜੇ ਇਸ ਪੰਜਾਬ ਦੇ ਵਿੱਚ ਰਹਿਣਾ ਪਸੰਦ ਕਰਦੇ ਨੇ, ਬਜਾਏ ਕਿ ਕੈਨੇਡਾ, ਆਸਟ੍ਰੇਲੀਆ ਜਾਂ ਨਿਊਜ਼ੀਲੈਂਡ ਜਾਣ ਦੀ ਥਾਂ ਤੇ ਵਾਹੀ ਕਰਾਉਣਾ ਜਾਣ ਪਸੰਦ ਕਰਦੇ ਨੇ, ਅੱਜ ਉਹਨਾਂ ਪੰਜਾਬੀਆਂ ਨੂੰ, ਉਸ ਪੰਜਾਬ ਦੇ ਆਮ ਘਰਾਂ ਦੇ ਜਾਇਆਂ ਨੂੰ ਜਿਹੜਾ ਹੈਗਾ ਮੌਕਾ ਮਿਲਿਆ। ਸੋ ਮੈਂ ਇਸ ਜਥੇਬੰਦੀ ਦਾ ਅੱਜ ਹਿੱਸਾ ਬਣਿਆ, ਮੈਨੂੰ ਬੜੀ ਖੁਸ਼ੀ ਹੈ।
ਤੁਸੀਂ ਵੀ ਜਥੇਬੰਦੀ ਦੇ ਵਿੱਚ ਸ਼ਾਮਲ ਹੋ ਗਏ ਹੋ, ਕਿਉਂਕਿ ਜਿਹੜੀਆਂ ਜਥੇਬੰਦੀਆਂ ਲਗਾਤਾਰ ਹਰ ਵਰਗ ਦਾ ਜਿਹੜਾ ਉਹ ਸਾਥ ਦਿੰਦੀਆਂ।
ਸ਼ਰਨਜੀਤ ਨੇ ਬਹੁਤ ਵਧੀਆ ਉਪਰਾਲਾ ਕੀਤਾ, ਅਸੀਂ ਤਨੋਂ ਮਨੋਂ ਇਹਨਾਂ ਦਾ ਸਾਥ ਦੇਵਾਂਗੇ। ਧੰਨਵਾਦ।
ਤਾਂ ਤਨੋਂ ਮਨੋਂ ਇਹਨਾਂ ਨੇ ਕਿਹਾ ਸਾਥ ਦੇਵਾਂਗੇ। ਸ਼੍ਰੋਮਣੀ ਅਕਾਲੀ ਦਲ ਤੋਂ ਉੱਪਰ ਉੱਠ ਕੇ ਤੇ ਅੱਜ ਇਹ ਸਾਂਝ ਦੇ ਵਿੱਚ ਇਹਨਾਂ ਨੇ ਹਿੱਸਾ ਪਾਇਆ। ਰਿੰਕੂ ਜੀ, ਸਵਾਗਤ ਹੈ।
ਧੰਨਵਾਦ ਜੀ ਰੋਮਾਣਾ ਸਾਹਿਬ। ਸਭ ਤੋਂ ਪਹਿਲਾਂ ਮੈਂ ਪ੍ਰੈਸ ਦਾ ਕਾਨਫਰੰਸ ਦਾ ਧੰਨਵਾਦ ਕਰਦਾ ਸਾਰੇ ਪ੍ਰੈਸ ਰਿਪੋਰਟਰਾਂ ਦਾ, ਜਿਨ੍ਹਾਂ ਨੇ ਵੀ ਜੋ ਸਾਡੀ Bharti Kisan Union ਫਤਿਹ ਹੈ, ਉਹਨਾਂ ਦਾ ਸੰਦੇਸ਼ ਹੈ, ਜੋ ਜੋ ਉਪਦੇਸ਼ ਹੈ, ਜੋ ਉਹਨਾਂ ਨੇ ਕੰਮ ਕਰਨੇ ਹੈ, ਉਹ ਜਨਤਾ ਤੱਕ, ਲੋਕਾਂ ਤੱਕ ਪਹੁੰਚਾਉਣੇ ਹੈ। ਸ਼ਰਨਜੀਤ ਨਾਲ ਮੇਰੀ ਕਾਫੀ ਦਿਨਾਂ ਤੋਂ ਗੱਲ ਚੱਲ ਰਹੀ ਸੀ। ਮੈਂ ਆਖਿਆ ਜੀ, ਇਹ ਕਹਿੰਦੇ ਵੀ ਆਪਾਂ ਐਂ ਸਾਰੀ ਜਥੇਬੰਦੀ ਦਾ ਗਠਨ ਕਰਨਾ ਹੈ। ਫਿਰ ਸਾਰੇ ਜਿਹੜੇ ਜਿੰਨੇ ਵੀ ਅਹੁਦੇਦਾਰ ਉਹਨਾਂ ਬਾਰੇ ਗੱਲ ਕੀਤੀ ਅਤੇ ਬਹੁਤ ਵਧੀਆ ਸ਼ਰਨਜੀਤ ਜੀ ਸੋਚ ਲੈ ਕੇ, ਮੁੱਦਾ ਲੈ ਕੇ ਇੱਕ ਮਤਲਬ Kisan Union ਦਾ ਕਿ ਕਿਸਾਨ ਕਿਉਂਕਿ ਦਿਨੋਂ ਦਿਨ ਡਾਊਨ ਜਾ ਰਿਹਾ, ਦਿਨੋਂ ਦਿਨ ਥੱਲੇ ਜਾ ਰਿਹਾ ਕਿਸਾਨ। ਕਿਸਾਨ ਕਿੰਨੇ ਖੁਦਕੁਸ਼ੀਆਂ ਕਰ ਰਹੇ ਆ, ਹੋਰ ਕੋਈ ਵੀ ਮਹਿਕਮੇ ਵਾਲੇ ਜਾਂ ਕੋਈ ਬਿਜ਼ਨਸਮੈਨ ਆ, ਕੋਈ ਵੀ ਮਤਲਬ ਥੱਲੇ ਨਹੀਂ ਜਾ ਰਿਹਾ, ਦਿਨੋਂ ਦਿਨ ਉੱਪਰ ਜਾ ਰਹੇ ਆ। ਜੋ ਇੱਕ ਅੰਨਦਾਤਾ ਹੈ ਸਾਰੇ ਹਿੰਦੁਸਤਾਨ ਨੂੰ ਕਿ ਦੁਨੀਆ ਨੂੰ ਮਤਲਬ ਅੰਨ ਦਿੰਦਾ, ਉਹ ਦਿਨੋਂ ਦਿਨ ਥੱਲੇ ਜਾ ਰਿਹਾ, ਉਹਨੂੰ ਕਿਵੇਂ ਉੱਪਰ ਕੀ ਚੱਕਿਆ ਜਾਵੇ। ਹੁਣ ਗੜੇਮਾਰੀ ਨਾਲ ਕਿੰਨੇ ਨੁਕਸਾਨ ਹੋਏ ਆ ਕਿਸਾਨਾਂ ਦੇ, ਸਿਰਫ ਲੀਡਰ ਬਿਆਨ ਦੇ ਦਿੰਦੇ ਆ ਕਿ ਜਿੰਨੇ ਵੀ ਨੁਕਸਾਨ ਹੋਏ ਆ ਉਹਨਾਂ ਦੀ ਗਰਦੌਰੀਆਂ ਕੀਤੀਆਂ ਜਾਣਗੀਆਂ, ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਊਗਾ। ਕੋਈ ਵੀ ਮੁਆਵਜ਼ਾ ਕਿੰਨਾ ਕੁ ਮਿਲਦਾ? ਤੁਸੀਂ ਪਿੰਡਾਂ ਦੇ ਵਿੱਚ ਜਾ ਕੇ ਦੇਖੋ, ਕਿਸਾਨਾਂ ਨੂੰ ਪੁੱਛ ਕੇ ਦੇਖੋ, ਮੰਡੀਆਂ 'ਚ ਜਾ ਕੇ ਦੇਖੋ, ਕਣਕ ਕਿਸਾਨ ਕਿਸਾਨ ਛੇ ਮਹੀਨੇ ਪਾਲਦਾ, ਮੀਂਹ ਪੈ ਗਿਆ, ਗੜੇਮਾਰੀ ਪੈ ਗਈ, ਉੱਥੇ ਫਸਲ ਜਿਹੜੀ ਮੰਡੀਆਂ ਦੇ ਵਿੱਚ ਪਈ ਆ ਉਹ ਖਰਾਬ ਹੋ ਜਾਂਦੀ ਹੈ। ਆੜ੍ਹਤ ਦੀਆਂ ਦੁਕਾਨਾਂ ਦੇ ਵਿੱਚ ਬੈਠੇ ਹੱਸੀ ਜਾਂਦੇ ਆ ਅਤੇ ਕਿਸਾਨ ਵਿਚਾਰਾ ਬਾਹਰ ਪਰੇਸ਼ਾਨ ਹੋਇਆ ਹੁੰਦਾ। ਇਹ ਸਾਰੇ ਮੁੱਦਿਆਂ ਦਾ ਵੀ ਕਿਸਾਨਾਂ ਨੂੰ ਕਿਸ ਤਰ੍ਹਾਂ ਉਹਨਾਂ ਨੂੰ ਉੱਪਰ ਚੱਕਿਆ ਜਾਵੇ, ਕਿਸਾਨੀ ਨੂੰ ਕਿਸ ਤਰ੍ਹਾਂ ਉੱਪਰ ਚੱਕਿਆ ਜਾਵੇ, ਇਹ ਸਾਰੇ ਮੁੱਦੇ ਉਠਾਵਾਂਗੇ।
ਇਹ ਸਾਰੇ ਉਠਾਉਂਗੇ,
ਉਸ ਸੰਬੰਧ ਵਿੱਚ ਜੋ ਸਾਡੀ Kisan Union ਬਣੀ ਹੈ, ਇਸ ਕਰਕੇ ਮੈਂ ਇਹਨਾਂ ਦੇ ਨਾਲ ਜੁੜਿਆ।
ਤਾਂ ਇਧਰ ਆ ਸਾਡੇ ਵੀਰ ਇਮੀਗ੍ਰੇਸ਼ਨ ਦਾ ਕੰਮ ਵੀ ਕਰਦੇ ਆ ਤੇ ਸਭ ਤੋਂ ਵੱਡੀ ਗੱਲ ਆ ਇਹ ਬਲੱਡ ਦਾਨ ਦੇ ਬਹੁਤ ਵੱਡੀ ਜਿਹੜੀ ਸੇਵਾ ਕਰਦੇ ਆ। ਪਰ ਗੱਲਬਾਤ ਕਰਾਂਗੇ, ਤੁਸੀਂ ਤਾਂ ਖੁਦ ਹੀ ਪਹਿਲਾਂ ਸਮਾਜ ਸੇਵੀ ਵੱਡੇ ਵੱਡੇ ਕੰਮ ਕਰਦੇ ਆ, ਤੁਹਾਨੂੰ ਕਿਉਂ ਲੋੜ ਪੈ ਗਈ ਇਸ ਜਿਹੜੀ ਜਥੇਬੰਦੀ ਦਾ ਸਾਥ ਦੇਣ ਦੀ?
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਅਸੀਂ ਧੰਨਵਾਦ ਕਰਦੇ ਹਾਂ ਪ੍ਰੈਸ ਵਾਲੇ ਵੀਰਾਂ ਦਾ, ਸਾਰੇ ਵੀਰ ਜਿਹੜੇ ਇੱਥੇ ਪਹੁੰਚ ਪੁੱਜੇ। ਇਹਦੇ ਵਿੱਚ ਇਹ ਹੈ ਜੀ, ਇੱਥੇ ਜਿੰਨੇ ਬੰਦੇ ਆਏ ਆ ਸਾਰੇ ਸੇਵਾ ਭਾਵਨਾ ਵਾਲੇ ਆ, ਬਹੁਤ ਸਮਾਜ ਸੇਵਾ ਦੇ ਵਿੱਚ ਆ, ਕੋਈ ਕਿਤੇ ਨਾ ਕਿਤੇ ਯਾਨੀ ਸਮਾਜ ਪ੍ਰਤੀ ਕੰਮ ਕਰਦਾ ਪਿਆ, ਕੋਈ ਪੋਲੀਟੀਕਲ ਹੈ, ਜਿਵੇਂ ਵੀ ਹੈ। ਬਾਈ ਸ਼ਰਨਜੀਤ ਨਾਲ ਜਿਵੇਂ ਬਾਈ ਹਰੇ ਨੇ ਦੱਸਿਆ ਵੀ ਸਾਡੀ ਗੱਲ ਹੋਈ ਸੀ, ਸਾਰਿਆਂ ਦੀ ਸੋਚ ਇਹ ਹੈ ਵੀ ਯੂਥ ਨੂੰ ਕਿਵੇਂ ਅੱਗੇ ਆਪਾਂ ਲੈ ਕੇ ਆ ਸਕਦੇ ਹਾਂ, ਕਿਉਂਕਿ ਕੋਈ ਬੰਦਾ ਤੁਹਾਡੇ ਕਹਿਣ 'ਤੇ, ਕੋਈ ਮੇਰੇ ਕਹਿਣ 'ਤੇ, ਕੋਈ ਬਾਈ ਜੀ ਦੇ ਕਹਿਣ 'ਤੇ ਵੀ ਅੱਗੇ ਆ ਸਕਦਾ। ਇਸ ਲਈ ਸਾਡੀ ਸੋਚ ਤਕਰੀਬਨ ਸਾਰਿਆਂ ਦੀ ਸੇਮ ਹੈ ਜੀ। ਇਸੇ ਕਰਕੇ ਅਸੀਂ ਇੱਧਰ ਅੱਜ ਇਕੱਠੇ ਹੋਏ ਹਾਂ ਅਤੇ ਅੱਗੇ ਇਹਦੇ ਨਾਲ ਅਸੀਂ ਸਮਾਜ ਸੇਵਾ, ਕੋਈ ਵੀ ਮੁੱਦਾ ਜਿਹੜਾ ਹੈਗਾ ਉਹਦੇ ਵਿੱਚ ਰਲ ਕੇ ਇਸੇ ਤਰ੍ਹਾਂ ਹੀ ਜਿਵੇਂ ਅੱਜ ਇਕੱਠੇ ਹੋਏ ਆ, ਮੀਟਿੰਗ ਹੋਈ ਹੈ, ਇਸੇ ਤਰ੍ਹਾਂ ਹੋਰ ਵੀ ਅਸੀਂ ਨਵੇਂ ਜਿਹੜੇ ਯੂਥ ਜਾਂ ਜਿਹੜੀ ਮਰਜ਼ੀ ਉਮਰ ਦਾ ਬੰਦਾ ਜੁੜੂਗਾ, ਅਸੀਂ ਉਹਨੂੰ ਨਾਲ ਲੈ ਕੇ ਚੱਲਾਂਗੇ ਜੀ ਸੇਵਾ ਦੇ।
ਨੌਜਵਾਨ ਖੁਸ਼ ਹੈ ਪੂਰੇ?
ਹਾਂਜੀ ਹਾਂਜੀ, ਪੂਰੇ ਖੁਸ਼ ਹੈ ਜੀ, ਪੂਰਾ ਡਟ ਡਟ ਕੇ ਜੀ।
ਸਾਥ ਦਿਓਗੇ ਪੂਰਾ ਇਹਨਾਂ ਦਾ? ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਫਤਿਹ ਪ੍ਰਵਾਨ ਕਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤਾਂ ਇੱਕੋ ਗੱਲ ਕਹਿਣੀ ਚਾਹਾਂਗਾ, ਮੈਂ ਜੋ ਇੱਥੇ ਦੇਖ ਰਿਹਾ ਹਾਂ, ਇੱਕ ਵੱਡੀ ਮੱਛੀ ਛੋਟੀ ਮੱਛੀ ਨੂੰ ਖਾਈ ਜਾ ਰਹੀ ਹੈ। ਰਾਜ ਤਾਂ ਉਹ ਦੇ ਰਹੀ ਹੈ ਕਿ ਰਾਜ ਕਰ ਲਓ, ਲੇਕਿਨ ਉਹ ਰਾਜ ਕਰਵਾ ਕੇ ਵੀ ਉਹਨਾਂ ਨੂੰ ਖਾ ਗਈ। ਜਿਸ ਤਰ੍ਹਾਂ ਆਰ ਐਸ ਐਸ ਸੀ, ਉਹਨਾਂ ਨੇ ਅਕਾਲੀ ਦਲ ਇੱਕ ਛੋਟੀ ਮੱਛੀ ਸੀ, ਬੀਜੇਪੀ ਵੱਡੀ ਮੱਛੀ ਸੀ। ਉਹਨਾਂ ਤੋਂ ਦੇਖ ਲਓ ਕੂਟਨੀਤੀ ਦੇ ਤਹਿਤ ਇੱਕ ਰਾਜਨੀਤੀ ਹੁੰਦੀ ਹੈ, ਰਾਜਨੀਤੀ ਦੀ ਸ਼ਿਖਾਵਾ ਹੁੰਦੀ ਹੈ, ਸਿੱਖਿਆ ਨੀਤੀ, ਸਵਾਸਥ ਨੀਤੀ, ਇੱਕ ਹੁੰਦੀ ਹੈ ਰਣਨੀਤੀ, ਉਹਦੀ ਤੇ ਵਿਉਂਤਬੰਦੀਆਂ ਕਰਨੀਆਂ ਪੈਂਦੀਆਂ ਨੇ, ਜੰਗ ਆ ਉਹ ਤਾਂ ਮਾਹੌਲ ਦੇਖ ਕੇ ਘਿਸਰਨੀਆਂ ਪੈਂਦੀਆਂ। ਇੱਕ ਹੁੰਦੀ ਕੂਟਨੀਤੀ, ਰਾਜ ਤਾਂ ਤੈਨੂੰ ਦਿੱਤਾ ਲੇਕਿਨ ਤੇਰਾ ਰਾਜ ਦਸਾਂ ਸਾਲਾਂ ਤੱਕ ਤੂੰ ਖਤਮ ਕਰ ਦੇਣਾ ਤੈਨੂੰ ਆਪਾਂ, ਤਾਂ ਉਹ ਅਗਲੇ ਖਤਮ ਕਰ ਦਿੰਦੇ ਨੇ। ਉਹਨਾਂ ਦੇ ਕੋਲ ਕੂਟਨੀਤੀ ਹੈ, ਸਾਡੇ ਕੋਲ ਕੂਟਨੀਤੀ ਨਹੀਂ ਹੈਗੀ। ਤਾਂ ਅਸੀਂ ਇਹ ਹੀ ਚਾਹੁੰਦੇ ਹਾਂ ਕਿ ਨੌਜਵਾਨਾਂ ਨੂੰ ਪਤਾ ਚੱਲੇ ਕੂਟਨੀਤੀ ਸਾਡੇ ਨਾਲ ਕਿੱਦਾਂ ਹੋ ਜਾਂਦੀ। ਜਿੱਦਾਂ ਅਕਾਲ ਤਖਤ ਦੇ ਜਥੇਦਾਰ ਤੋਂ ਮਾਫੀ ਮੰਗਵਾ ਦਿਓ, ਮਾਫੀ ਤਾਂ ਚਲੋ ਉਹਨੇ ਦੇ ਦਿੱਤੀ, ਉਹ ਤੋਂ ਬਾਅਦ ਉਹ ਜ਼ੀਰੋ ਹੋ ਗਿਆ। ਕਦੀ ਉਹ ਮੈਂ ਕਿੰਨੇ ਕੁ ਤਰ੍ਹਾਂ ਗਿਣਾਵਾਂ, ਹਰ ਤਰ੍ਹਾਂ ਨਾਲ ਬੀਜੇਪੀ ਅਕਾਲੀ ਦਲ ਨੂੰ ਖਾ ਕੇ ਚਲ ਗਈ।
ਤੁਸੀਂ ਤਾਂ ਜਾਣੀ ਕਿ ਰਾਜਨੀਤੀ ਤੋਂ ਉੱਪਰ ਉੱਠ ਕੇ ਗੱਲ ਕਰੋਗੇ ਸਾਰੀ ਫਿਰ।
ਰਾਜ ਨਹੀਂ, ਰਾਜ ਦੀ ਗੱਲ ਕਿਉਂ ਨਾ ਕਰਾਂਗੇ? ਛੇਵੇਂ ਪਾਤਸ਼ਾਹ ਦਾ ਗੁਰਦੁਆਰਾ ਬਾਹਰ ਦੇਖੋ, ਦੋ ਨਿਸ਼ਾਨ ਸਾਹਿਬ ਲੱਗੇ, ਇੱਕ ਰਾਜ ਦਾ ਇੱਕ ਧਰਮ ਦਾ। ਅਸੀਂ ਰਾਜਨੀਤੀ ਦੀ ਗੱਲ ਕਿਉਂ ਨਾ ਕਰਾਂਗੇ? ਅੱਜ ਤਾਂ ਰਾਜਨੀਤੀ ਕਰਨੀ ਹੈ ਤਾਂ ਉਹਦੇ ਲਈ ਕੂਟਨੀਤੀ ਸਾਨੂੰ ਸਿੱਖਣੀ ਪੈਣੀ ਹੈ। ਜੇ ਕੂਟਨੀਤੀ ਤੋਂ ਬਗੈਰ ਰਾਜ ਹੋਣਾ ਨਹੀਂ ਗਾ, ਤਾਂ ਪਹਿਲਾਂ ਕੂਟਨੀਤੀ ਆਉਣੀ ਚਾਹੀਦੀ ਹੈ।
ਜਿਵੇਂ ਦੂਜੀਆਂ ਜਥੇਬੰਦੀਆਂ ਲਗਾਤਾਰ ਵਿਰੋਧ ਕਰਦੀਆਂ, ਤੁਸੀਂ ਵੀ ਉਸੇ ਤਰ੍ਹਾਂ ਵਿਰੋਧ ਕਰੋਗੇ? ਤੁਹਾਡਾ ਕੋਈ ਹੋਰ ਵਿਜ਼ਨ ਹੈ?
ਨਹੀਂ, ਵਿਰੋਧ ਤਾਂ ਜਿਹੜਾ ਇਹ ਜਿਹੜਾ ਕੋਈ ਗਲਤ ਹੈ ਤਾਂ ਉਹਦਾ ਜੇ ਸਾਰੇ ਵਿਰੋਧ ਕਰਨਗੇ ਤਾਂ ਸਾਨੂੰ ਵੀ ਕਰਨਾ ਚਾਹੀਦਾ। ਜੇਕਰ ਕੋਈ ਚੰਗਾ ਤਾਂ ਸਾਰਿਆਂ ਨੂੰ ਸਲਾਹਣਾ ਚਾਹੀਦਾ। ਇਹਦੇ 'ਚ ਕਿਹੜੀ ਕੋਈ ਨਵਾਂ ਕੰਮ ਹੈ ਕਿ ਉਹ ਵਿਰੋਧ ਕਰੇਗਾ ਮੈਂ ਨਹੀਂ ਕਰਨਾ? ਕਿਉਂ ਨਹੀਂ ਕਰਨਾ? ਜਿਹੜਾ ਨਿੰਬੂ ਨੂੰ ਖੱਟਾ ਕਹਿਣਾ ਕੋਈ ਨਿੰਦਿਆ ਨਹੀਂ ਹੁੰਦੀ, ਨਿੰਬੂ ਨੂੰ ਖੱਟਾ ਕਹਿਣਾ ਕੋਈ ਵਿਰੋਧ ਨਹੀਂ ਹੁੰਦਾ, ਦੋ ਦੂਣੀ ਚਾਰ ਕਹਿਣਾ ਕੋਈ ਪਾਪ ਨਹੀਂ ਹੁੰਦਾ।
ਤਾਂ ਕਾਂਗਰਸ ਪਾਰਟੀ ਦੇ ਆਗੂ ਨੇ, ਉਹ ਵੀ ਇਸ ਅੱਜ ਜਥੇਬੰਦੀ ਦੇ ਵਿੱਚ ਸ਼ਾਮਲ ਹੋਏ ਨੇ। ਸਵਾਗਤ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰੋਮਾਣਾ ਸਾਹਿਬ, ਮੈਂ ਪਿਛਲੇ ਦੋ ਢਾਈ ਸਾਲ ਤੋਂ ਸ਼ਰਨ ਦੇ ਨਾਲ ਇਸ ਜਥੇਬੰਦੀ ਵਿੱਚ ਕੰਮ ਕਰਦਾ ਸੀ। ਅੱਜ ਇਹਨਾਂ ਨੇ ਸਰਪ੍ਰਸਤ ਕਮੇਟੀ ਦੇ ਵਿੱਚ ਲੈ ਕੇ ਜੋ ਸਾਡਾ ਇਹਨਾਂ ਨੇ ਮਾਣ ਵਧਾਇਆ, ਅਸੀਂ ਇਹਨਾਂ ਦਾ ਉਸ ਗੱਲ ਤੋਂ ਧੰਨਵਾਦ ਕਰਦੇ ਹਾਂ ਵੀ ਇਹਨਾਂ ਨੇ ਸਾਨੂੰ ਸਰਪ੍ਰਸਤ ਸਰਪ੍ਰਸਤ ਬਣਾਇਆ ਕਿਸਾਨ ਜਥੇਬੰਦੀ ਦੇ। ਇਹਨਾਂ ਦਾ ਧੰਨਵਾਦ ਹੈ। ਅਸੀਂ ਹਰ ਗੱਲੋਂ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ।
ਤੁਹਾਡਾ ਤੁਸੀਂ ਕਹਿਣਾ?
ਸਭ ਤੋਂ ਪਹਿਲਾਂ ਆਏ ਹੋਏ ਸਾਰੇ ਹੀ ਪ੍ਰੈਸ ਵੀਰਾਂ ਦਾ ਅਸੀਂ ਧੰਨਵਾਦ ਕਰਦੇ ਹਾਂ। ਮੈਂ ਸ਼ਰਨਜੀਤ ਵੀਰੇ ਦੇ ਨਾਲ ਪਿਛਲੇ ਦੋ ਸਾਲ ਤੋਂ ਜੁੜਿਆ ਹੋਇਆ।
ਇਹਨਾਂ ਦੀ ਇੱਕ ਗੱਲ ਉਹ ਬ- ਬੜੀ ਵਧੀਆ ਲੱਗੀ ਕਿ ਜੋ ਨੌਜਵਾਨ ਹੁੰਦੇ ਨੇ, ਇਹ ਆਪਣੇ ਦੇਸ਼ ਦਾ ਭਵਿੱਖ ਹੁੰਦੇ ਨੇ। ਇਹਨਾਂ ਨੂੰ ਸਿਰਫ ਯੂਜ਼ ਕਰਕੇ ਮਤਲਬ ਇਹਨਾਂ ਨੂੰ ਬਾਅਦ ਵਿੱਚ ਬਦਨਾਮ ਕਰ ਦਿੱਤਾ ਜਾਂਦਾ ਔਰ ਇਹਨਾਂ ਤੋਂ ਇਹਨਾਂ ਨੂੰ ਉਹਨਾਂ ਦਾ ਬਣਦਾ ਕ੍ਰੈਡਿਟ ਨਹੀਂ ਦਿੱਤਾ ਜਾਂਦਾ। ਇਸ ਜਥੇਬੰਦੀ ਨੂੰ ਬਣਾਉਣ ਦਾ ਮੇਨ ਮਕਸਦ ਇਹੀ ਹੈ ਕਿ ਆਉਣ ਵਾਲੀ ਜੋ ਜਵਾਨੀ, ਜੋ ਆਉਣ ਵਾਲੇ ਜੋ ਨੌਜਵਾਨ ਨੇ, ਉਹ ਇਹਦੇ ਵਿੱਚ ਸਹਿਯੋਗ ਦੇ ਕੇ ਸਾਡੇ ਪੰਜਾਬ ਦੇ ਮੁੱਦਿਆਂ ਨੂੰ ਉੱਪਰ ਚੁੱਕਣਗੇ। ਮਤਲਬ ਇਹ ਆ ਕਿ ਜਵਾਨ ਜਿਹੜੇ ਮੁੰਡੇ ਆ, ਉਹਨਾਂ ਨੂੰ ਯੂਜ਼ ਕਰਕੇ ਸੁੱਟਿਆ ਨਹੀਂ ਜਾਏਗਾ। ਇਹਦਾ ਮਕਸਦ ਇਹੀ ਹੈ।
ਤਾਂ ਬਜ਼ੁਰਗ ਵੀ ਅੱਜ ਸਾਥ ਦੇਣ ਪਹੁੰਚੇ ਆ, ਤੁਸੀਂ ਵੀ ਅੱਜ ਇਹਨਾਂ ਦੇ ਸਿਰ ਤੇ ਹੱਥ ਰੱਖਣ ਆਏ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਕਿਸਾਨੀ ਤੇ ਜਵਾਨੀ, ਦੇਸ਼ ਇਹਦੇ ਤੇ ਹੀ ਬੈਠਾ ਹੈ। ਇੱਕ ਅਨਮੋਲ ਚੀਜ਼ ਆ ਕਿਸਾਨੀ। ਜੇ ਆਪਾਂ ਸੋਨਾ ਨਾ ਲਈਏ ਸਰ ਜੂਗਾ, ਜੇ ਰੋਟੀ ਨਹੀਂ ਖਾਵਾਂਗੇ ਨਾ ਮਰ ਜਾਂਗੇ। ਕਿਸਾਨੀ ਨੂੰ ਜਿੰਦਾ ਰੱਖਣਾ ਬਹੁਤ ਜ਼ਰੂਰੀ ਆ। ਦੂਸਰੀ ਗੱਲ ਆ ਕਿ ਵੋਟ, ਇਹ ਵੀ ਅਨਮੋਲ ਚੀਜ਼ ਆ। ਇਹ ਲੈ ਜਾਂਦੇ ਨੇ ਫ੍ਰੀ, ਉਸ ਤੋਂ ਬਾਅਦ ਇਹਨਾਂ ਨੂੰ ਲਤਾੜ ਦਿੰਦੇ ਨੇ। ਕਿਉਂ? ਵੋਟ ਵੀ ਅਨਮੋਲ, ਕਿਸਾਨੀ ਵੀ ਅਨਮੋਲ।
ਨਹੀਂ, ਤੁਸੀਂ ਤੁਸੀਂ ਖੁਸ਼ ਹੋ ਨਾ ਇਕੱਲੇ ਨੌਜਵਾਨਾਂ ਦੀ ਜਿਹੜੀ ਜਥੇਬੰਦੀ ਤਿਆਰ ਹੋਈ ਹੈ?
ਬਿਲਕੁਲ ਬਿਲਕੁਲ ਖੁਸ਼ ਹਾਂ ਜੀ ਮੈਂ। ਨੌਜਵਾਨਾਂ ਨੇ ਦੇਸ਼ ਆਜ਼ਾਦ ਕਰਵਾਇਆ। ਸ਼ਹੀਦ ਭਗਤ ਸਿੰਘ, ਰਾਜਗੁਰੂ ਸੁਖਦੇਵ ਨੌਜਵਾਨ ਸੀ। ਅੱਜ ਆ ਆਨੰਦ ਉਹਨਾਂ ਦਾ ਹੀ ਆਪਾਂ ਮਾਣ ਰਹੇ ਹਾਂ।
ਤੁਹਾਡਾ ਆਸ਼ੀਰਵਾਦ ਰਹੂਗਾ।
ਬਿਲਕੁਲ ਨਾਲ ਹੋਊਗਾ ਜੀ।
ਬਹੁਤ ਬਹੁਤ ਧੰਨਵਾਦ। ਤਾਂ ਗੱਲਬਾਤ ਕਰੀ ਹੈ ਤਾਂ ਅੱਜ ਜਿਹੜੀ ਇਹ ਵੱਡੀ ਖਬਰ, ਜਿਵੇਂ ਤੁਹਾਨੂੰ ਮੈਂ ਪਹਿਲਾਂ ਦੱਸਿਆ ਹੈ ਕਿ ਅੱਜ ਪਹਿਲੀ ਖਬਰ ਹੋਵੇਗੀ ਪੰਜਾਬ ਦੀ ਇਹ ਕਿ ਪੰਜਾਬ ਦੇ ਵਿੱਚ ਪਹਿਲੀ ਅਜਿਹੀ ਜਥੇਬੰਦੀ ਹੈ ਨੌਜਵਾਨਾਂ ਦੀ ਤਿਆਰ ਹੋਈ ਹੈ, ਕਿਸਾਨਾਂ ਦੀ, ਜਿਹੜੀ ਕਿਸਾਨ ਜਥੇਬੰਦੀ ਦਾ ਨਾਮ ਜਿਹੜਾ Kisan Union ਫਤਿਹ ਜਿਹੜਾ ਇਹਦਾ ਨਾਮ ਇਹਨੂੰ ਦਿੱਤਾ ਗਿਆ ਹੈ। ਤਾਂ ਇਹਨਾਂ ਦਾ ਵਿਜ਼ਨ ਵੀ ਜਿਹੜਾ ਵੱਖਰਾ ਹੈ, ਕਿਉਂਕਿ ਸਾਰੀਆਂ ਪਾਰਟੀਆਂ ਦੇ ਲੋਕ ਇਹਦੇ ਵਿੱਚ ਮੌਜੂਦ ਨੇ। ਤਾਂ ਦੇਖਦੇ ਹਾਂ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਇਸ ਨੌਜਵਾਨਾਂ ਦੀ ਜਥੇਬੰਦੀ ਦਾ ਕੀ ਵਿਜ਼ਨ ਹੋਵੇਗਾ, ਕਿਸ ਤਰੀਕੇ ਦੀ ਰੂਪਰੇਖਾ ਹੋਵੇਗੀ, ਕਿਸ ਤਰੀਕੇ ਦਾ ਜਿਹੜੀ ਪੰਜਾਬ ਦੀ ਲੜਾਈ ਲੜਨਗੇ। Gurjeet Singh Ramana, D five channel Punjabi, Faridkot.
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼। ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi.
ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।